ਸਟਾਰਟ। ਕੌਲ, ਇਕਰਾਰ, ਵਾਅਦਾ ਜਾਂ ਜ਼ੁਬਾਨ ਸਭ ਦਾ ਇੱਕੋ ਅਰਥ ਹੈ, ਜੋ ਤੁਸੀਂ ਕਿਸੇ ਨਾਲ ਕਰਦੇ ਹੋ ਜਾਂ ਤੁਹਾਡੇ ਨਾਲ ਕੋਈ ਕਰਦਾ ਹੈ ਡੰਡੀ। ਲੋਕ ਭਾਸ਼ਾ ਵਿੱਚ ਇਸ ਨੂੰ ਜ਼ੁਬਾਨ ਆਖਿਆ ਜਾਂਦਾ ਹੈ ਡੰਡੀ। ਭਾਵ ਜੋ ਤੁਸੀਂ ਕਿਸੇ ਨੂੰ ਜ਼ੁਬਾਨ ਦਿੰਦੇ ਹੋ, ਉਸ ਨੂੰ ਪੂਰਾ ਕਰੋ ਡੰਡੀ। ਕਿਉਂਕਿ ਜ਼ੁਬਾਨ ਤੋਂ ਨਿਕਲੇ ਬੋਲਾਂ ਦਾ ਮੁੱਲ ਹੁੰਦਾ ਹੈ ਡੰਡੀ। ਇਸ ਵਾਸਤੇ ਕਿਸੇ ਨਾਲ ਜੇ ਤੁਸੀਂ ਕੋਈ ਜ਼ੁਬਾਨ ਕਰਦੇ ਹੋ, ਭਾਵ ਕਿਸੇ ਨਾਲ ਇਕਰਾਰ ਜਾਂ ਕੌਲ ਕਰਦੇ ਹੋ, ਤਾਂ ਉਸ ਨੂੰ ਹਰ ਹਾਲ ਵਿੱਚ ਪੁਗਾਓ ਡੰਡੀ। ਜੇ ਇਸ ਤੋਂ ਮੁੱਕਰੋਗੇ ਤਾਂ ਬੇਜ਼ੁਬਾਨੇ ਅਖਵਾਓਗੇ ਡੰਡੀ। ਪੁਰਾਣੇ ਸਮਿਆਂ ਵਿੱਚ ਲੋਕ ਜ਼ੁਬਾਨ ਦੇ ਬੜੇ ਪੱਕੇ ਹੁੰਦੇ ਸਨ। ਜੋ ਕਹਿ ਤਾ ਸੋ ਕਹਿ ਤਾ ਡੰਡੀ। ਇਸ ਲਈ ਰਿਸ਼ਤੇ ਨਾਤੇ ਬਣੇ ਰਹਿੰਦੇ ਸਨ ਤੇ ਲੰਬਾ ਸਮਾਂ ਨਿਭਦੇ ਸਨ ਡੰਡੀ। ਵਜ੍ਹਾ ਇਹੀ ਹੁੰਦੀ ਸੀ ਕਿ ਲੋਕ ਕੌਲ ਨੂੰ ਨਿਭਾਉਂਦੇ ਸਨ ਡੰਡੀ। ਜ਼ੁਬਾਨ ਦੇ ਸਹਾਰੇ ਕਿਸੇ ਵੀ ਕਾਮਯਾਬੀ ਨੂੰ ਆਸਾਨੀ ਨਾਲ ਹਾਸਲ ਕੀਤਾ ਜਾ ਸਕਦਾ ਹੈ ਡੰਡੀ। ਕਿਉਂਕਿ ਜੇ ਤੁਸੀਂ ਜ਼ੁਬਾਨ ਦੇ ਪੱਕੇ ਹੋ ਤਾਂ ਲੋਕ ਤੁਹਾਡੇ 'ਤੇ ਵਿਸ਼ਵਾਸ ਕਰਨਗੇ ਤੇ ਤੁਸੀਂ ਉਸ ਵਿਸ਼ਵਾਸ ਦੇ ਸਹਾਰੇ ਲੱਖਾਂ ਕਰੋੜਾਂ ਦਾ ਕਾਰੋਬਾਰ ਕਰ ਸਕਦੇ ਹੋ ਡੰਡੀ। ਜੇ ਤੁਸੀਂ ਇਕਰਾਰ ਦੇ ਪੱਕੇ ਨਹੀਂ ਤਾਂ ਤੁਹਾਡੇ 'ਤੇ ਕੋਈ ਯਕੀਨ ਨਹੀਂ ਕਰੇਗਾ ਡੰਡੀ। ਚਾਹੇ ਤੁਸੀਂ ਲੱਖ ਮਿੰਨਤਾਂ ਕਰੋ ਡੰਡੀ। ਕੌਲ ਦੇ ਇੰਨੇ ਪੱਕੇ ਹੋਵੋ ਕਿ ਤੁਹਾਡੇ ਨਿੱਕੇ ਜਿੰਨੇ ਬੋਲ 'ਤੇ ਲੋਕ ਤੁਹਾਡੇ ਪਿੱਛੇ ਲੱਗ ਤੁਰਨ ਤੇ ਤੁਸੀਂ ਮੰਜ਼ਿਲ ਹਾਸਲ ਕਰ ਸਕੋ ਡੰਡੀ। ਜੇ ਇਕਰਾਰ ਟੁੱਟਦਾ ਹੈ ਤਾਂ ਵਿਸ਼ਵਾਸ ਟੁੱਟਦਾ ਹੈ ਡੰਡੀ। ਇਸ ਲਈ ਜਦੋਂ ਵੀ ਤੁਸੀਂ ਕਿਸੇ ਨਾਲ ਕੋਈ ਇਕਰਾਰ ਕਰੋ ਤਾਂ ਸੋਚ ਸਮਝ ਕੇ ਕਰੋ ਡੰਡੀ। ਜੇ ਉਸ ਨੂੰ ਪੂਰਾ ਨਹੀਂ ਕਰ ਸਕਦੇ ਤਾਂ ਬਿਲਕੁਲ ਨਾ ਕਰੋ ਡੰਡੀ। ਕਿਉਂਕਿ ਜਿਸ ਨਾਲ ਤੁਸੀਂ ਇਕਰਾਰ ਕਰਦੇ ਹੋ ਜਾਂ ਤੁਹਾਡੇ ਨਾਲ ਕੋਈ ਇਕਰਾਰ ਕਰਦਾ ਹੈ ਤਾਂ ਉਹ ਜਾਂ ਤੁਸੀਂ ਇੱਕ ਦੂਜੇ 'ਤੇ ਭਰੋਸਾ ਕਰਦੇ ਹੋ ਡੰਡੀ। ਭਰੋਸਾ ਟੁੱਟਣ ਨਾਲ ਮਨ ਨੂੰ ਠੇਸ ਪੁੱਜਦੀ ਹੈ ਡੰਡੀ। ਇਕਰਾਰ ਟੁੱਟਣ ਨਾਲ ਮਨ ਉਦਾਸ ਹੁੰਦਾ ਹੈ ਡੰਡੀ। ਰਿਸ਼ਤਿਆਂ ਦੀ ਪਕੜ ਢਿੱਲੀ ਪੈਂਦੀ ਹੈ ਡੰਡੀ। ਰਿਸ਼ਤੇ ਕਮਜ਼ੋਰ ਹੁੰਦੇ ਹਨ ਤੇ ਖਰਾਬ ਵੀ ਡੰਡੀ। ਪੁਰਾਣੇ ਵਕਤਾਂ ਵਿੱਚ ਜੇ ਕਿਸੇ ਨਾਲ ਇਕਰਾਰ ਜਾਂ ਜ਼ੁਬਾਨ ਕਰ ਲਈ ਜਾਂਦੀ ਸੀ ਤਾਂ ਉਸ ਨੂੰ ਪੂਰੀ ਸ਼ਿੱਦਤ ਤੇ ਦ੍ਰਿੜਤਾ ਨਾਲ ਨਿਭਾਇਆ ਜਾਂਦਾ ਸੀ। ਡੰਡੀ। ਇਕਰਾਰ ਨੂੰ ਨਿਭਾਉਣ ਲਈ ਕਈ ਵਾਰ ਖੁਦ ਨੂੰ ਵੀ ਨੁਕਸਾਨ ਉਠਾਉਣਾ ਪੈਂਦਾ ਹੈ। ਡੰਡੀ। ਪਰ ਕਿਸੇ ਨਾਲ ਕੀਤੀ ਜ਼ੁਬਾਨ ਨੂੰ ਤੋੜਿਆ ਨਹੀਂ ਜਾਂਦਾ ਸੀ। ਡੰਡੀ। ਇਕਰਾਰ ਤੋੜਨ ਵਾਲੇ ਨੂੰ ਸਮਾਜ ਵਿੱਚ ਬੇਜ਼ੁਬਾਨਾ ਕਿਹਾ ਜਾਂਦਾ ਸੀ। ਡੰਡੀ। ਪੁਰਾਣੇ ਸਮਿਆਂ ਵਿੱਚ ਛੇਤੀ ਦੇ ਕੇ ਇਕਰਾਰ ਨਹੀਂ ਤੋੜਿਆ ਜਾਂਦਾ ਸੀ, ਸਗੋਂ ਨਿਭਾਇਆ ਜਾਂਦਾ ਸੀ ਤੇ ਕੋਈ ਟਾਵਾਂ ਵਿਅਕਤੀ ਹੀ ਹੁੰਦਾ ਸੀ ਜੋ ਜ਼ੁਬਾਨ ਤੋਂ ਮੁੱਕਰਦਾ ਸੀ। ਡੰਡੀ। ਉਸ ਵਕਤ ਲੋਕਾਂ ਦੀ ਸੋਚ ਬੜੀ ਸਪੱਸ਼ਟ ਤੇ ਪਾਏਦਾਰ ਹੁੰਦੀ ਸੀ। ਡੰਡੀ। ਇਸੇ ਵਾਸਤੇ ਉਦੋਂ ਆਖਿਆ ਜਾਂਦਾ ਸੀ ਕਿ ਜਾਨ ਜਾਏ ਪਰ ਵਚਨ ਨਾ ਜਾਏ। ਡੰਡੀ। ਪੁਰਾਣੇ ਵਕਤਾਂ ਵਿੱਚ ਲੋਕ ਜ਼ੁਬਾਨ ਦੇ ਪੱਕੇ ਹੁੰਦੇ ਸਨ। ਡੰਡੀ। ਕੁੜੀ ਮੁੰਡੇ ਦਾ ਰਿਸ਼ਤਾ ਬਿਨ ਦੇਖੇ ਕਰਕੇ ਜ਼ੁਬਾਨ ਦੇ ਦਿੱਤੀ ਜਾਂਦੀ ਸੀ। ਡੰਡੀ। ਜੋ ਨਿਭਾਈ ਜਾਂਦੀ ਸੀ। ਡੰਡੀ। ਅੱਜ ਕੱਲ੍ਹ ਜ਼ਿਆਦਾਤਰ ਲੋਕ ਜ਼ੁਬਾਨ ਦੇ ਪੱਕੇ ਨਹੀਂ ਹਨ। ਡੰਡੀ। ਇੱਥੋਂ ਤੱਕ ਕਿ ਲਿਖਤੀ ਇਕਰਾਰ ਕਰਕੇ ਵੀ ਮੁੱਕਰ ਜਾਂਦੇ ਹਨ। ਡੰਡੀ। ਜਿਸ ਦੀ ਮੁੱਖ ਵਜ੍ਹਾ ਪੈਸੇ ਦੀ ਦੌੜ ਤੇ ਬੇਈਮਾਨੀ ਹੈ। ਡੰਡੀ। ਕਿਸੇ ਨਾਲ ਕੀਤਾ ਇਕਰਾਰ ਕਦੇ ਨਾ ਤੋੜੋ, ਕਿਉਂਕਿ ਇਕਰਾਰ ਇੱਕ ਭਰੋਸਾ ਹੈ। ਡੰਡੀ। ਜਿਸ ਨਾਲ ਜ਼ਿੰਦਗੀ ਦੀ ਗੱਡੀ ਚੱਲਦੀ ਹੈ। ਡੰਡੀ। ਸੋ ਕਦੇ ਇਕਰਾਰ ਤੋੜ ਕੇ ਤਕਰਾਰ ਪੈਦਾ ਨਾ ਕਰੋ। ਡੰਡੀ। ਇਹ ਤੁਹਾਡੇ ਵਕਾਰ ਨੂੰ ਢਾਹ ਲਾਉਂਦਾ ਹੈ। ਡੰਡੀ। ਤੁਹਾਨੂੰ ਸਮਾਜ ਵਿੱਚ ਬੇਜ਼ੁਬਾਨੇ ਬਣਾਉਂਦਾ ਹੈ ਤੇ ਤੁਹਾਡੇ ਅਸਫਲ ਹੋਣ ਦਾ ਕਾਰਨ ਬਣਦਾ ਹੈ। ਡੰਡੀ। ਸੋ ਜੇ ਕਿਸੇ ਨਾਲ ਇਕਰਾਰ ਕਰੋ ਤਾਂ ਉਸ ਨੂੰ ਨਿਭਾਓ। ਡੰਡੀ। ਕਿਉਂਕਿ ਇਕਰਾਰ ਦਾ ਮੁੱਲ ਹੁੰਦਾ ਹੈ। ਡੰਡੀ।